Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ ਸੁਖਨੈਬ ਸਿੰਘ ਸਿੱਧੂ Bold Voice programme ਦੇ ਨਾਲ ਸ਼ਾਮਲ ਹਾਂ। ਜਿਹੜੇ ਸੱਜਣ ਸਾਡੇ ਨਾਲ ਇਸ ਵਕਤ YouTube ਦੇ ਜ਼ਰੀਏ ਜੁੜੇ ਹੋ, ਹੋ ਸਕਦਾ Facebook ਦੇ ਉੱਤੇ ਅੱਜ ਕੋਈ ਐਰਰ ਆਵੇ ਕਿਉਂਕਿ ਮੈਸੇਜ ਆਇਆ ਸਾਫਟਵੇਅਰ ਕੰਪਨੀ ਦਾ, ਤਾਂ ਕਰਕੇ ਜੇ ਤੁਹਾਡੇ ਕੋਈ ਹੋਰ ਸੱਜਣ ਸਨੇਹੀ ਹੈ ਤਾਂ ਉਹਨਾਂ ਨੂੰ YouTube ਵਾਲਾ ਲਿੰਕ ਜ਼ਰੂਰ ਅੱਜ ਸ਼ੇਅਰ ਕਰ ਦਿਓ। ਤੇ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ life style emporium, post office ਬਾਜ਼ਾਰ ਬਠਿੰਡਾ ਤੋਂ। ਉੱਥੇ ਤੁਸੀਂ Pno Media Group ਦਾ ਜਾਂ ਸੁਖਨੈਬ ਸਿੰਘ ਸਿੱਧੂ ਪੇਜ ਦਾ ਹਵਾਲਾ ਦਿਓਗੇ ਤਾਂ ਤੁਹਾਨੂੰ ਬੈਨੀਫਿਟ ਮਿਲਣ ਦੇ ਅਸਾਰ ਹੈ। ਤੇ ਕਰਦੇ ਹਾਂ ਜੀ ਗੱਲ Ranjit Singh Kuki Gill ਹੋਰਾਂ ਨਾਲ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sukhnaib, thank you so much.
Gill ਸਾਹਿਬ, ਖਬਰਾਂ ਅੱਜ ਬਹੁਤ ਸਾਰੀਆਂ ਨੇ, ਪੰਜਾਬ ਦੇ ਵਿੱਚ ਈਡੀ ਦੀ ਰੇਡ ਪੈ ਰਹੀ ਹੈ, ਸਰਗਰਮੀਆਂ ਇੱਥੇ ਵਧੀਆਂ ਨੇ, ਕਈਆਂ ਨੂੰ ਕਾਂਬੇ ਛਿੜੇ ਹੋਏ ਨੇ, ਅਰਵਿੰਦ ਕੇਜਰੀਵਾਲ ਦੀ ਖਬਰ, ਹੋਰ ਕੁਝ ਕੁ ਖਬਰਾਂ। ਤੇ ਸਭ ਤੋਂ ਵੱਡੀ ਖਬਰ ਹੈ ਜਿਹੜੀ ਉਹ ਵਾਪਰੀ ਆ mukhtar ansari ਦੀ। mukhtar ansari ਤੁਸੀਂ ਦੇਖ ਲਓ ਅੱਜ ਗੈਂਗਸਟਰ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈ। ਕਿਸ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਫਰੀਡਮ ਫਾਈਟਰ ਪਰਿਵਾਰ ਦੇ ਨਾਲ ਸੰਬੰਧਿਤ ਸੀ, ਉਪ ਰਾਸ਼ਟਰਪਤੀ ਦੇ ਪਰਿਵਾਰ ਦੇ ਨਾਲ ਸੰਬੰਧਿਤ ਸੀ ਔਰ ਉਹਨਾਂ ਦੀ ਮੌਤ ਜੇਲ੍ਹ 'ਚ ਹੋਈ ਹੈ। ਜੇਲ੍ਹ ਪ੍ਰਸ਼ਾਸਨ ਨੇ ਇਹ ਅਪਡੇਟ ਦਿੱਤਾ ਹੈ ਕਿ ਮੌਤ ਹਾਰਟ ਅਟੈਕ, ਕਾਰਡੀਅਕ ਅਟੈਕ ਦੇ ਨਾਲ ਹੋਈ ਹੈ, ਪਰ ਦੋਸ਼ ਕੁਝ ਹੋਰ ਵੀ ਲੱਗ ਰਹੇ ਹੈ।
Mukhtar Ansari ਬੜਾ ਚਰਚਰਿੱਤਰ ਕਰੈਕਟਰ ਰਿਹਾ ਹੈਗਾ ਆਪਣੀ ਲਾਈਫ ਦੇ ਵਿੱਚ। ਬੜਾ ਦੁੱਖ ਵਾਲੀ ਗੱਲ ਆ ਕਿਉਂਕਿ ਮੇਰਾ ਤਾਂ ਬੜਾ ਉਹ ਯਾਰ ਸੀਗਾ, ਮੇਰੇ ਨਾਲ ਉਹ ਦੋ ਸਾਲ ਤਿਹਾੜ ਜੇਲ੍ਹ 'ਚ ਰਿਹਾ ਹੈਗਾ ਤੇ ਬੜਾ ਕ੍ਰਿਸਮੈਟਿਕ ਫਿਗਰ ਸੀਗਾ, ਬੜਾ ਉੱਚਾ ਲੰਮਾ ਜਵਾਨ ਸੀਗਾ, ਛੇ ਫੁੱਟ ਪੰਜ ਇੰਚ ਦਾ।
ਜੀ
ਤੇ ਉਹਨਾਂ ਦੇ ਸਬੰਧ ਜਿਹੜੇ ਹੈਗੇ ਆ ਪੁਰਾਣੇ ਪਰਸ਼ੀਆ ਨਾਲ ਜੁੜਦੇ ਸੀਗੇ ਉਹਨਾਂ ਦੇ ਪਰਿਵਾਰ ਦੇ। ਜਦੋਂ ਬਾਬਰ ਦੀ ਫੈਮਿਲੀ ਆਈ ਹੈ, ਬਾਬਰ ਆਇਆ ਇੰਡੀਆ ਦੇ ਵਿੱਚ, ਤਾਂ ਉਦੋਂ ਉਹਨਾਂ ਦੇ ਵੱਡੇ ਵਡੇਰੇ ਉਸ ਫੌਜ ਵਿੱਚ ਆਏ ਸੀਗੇ। ਤੇ ਉਹ ਦੱਸਦਾ ਵੀ ਉਹਨਾਂ ਨੇ ਆਪਣੀ ਮਜ਼ਾਰ ਬਣਾਈ ਹੋਈ ਆ ਗਾਜ਼ੀਪੁਰ, ਇਹ ਗਾਜ਼ੀਪੁਰ ਦਾ ਰਹਿਣ ਵਾਲਾ ਸੀਗਾ, ਯੂਪੀ, ਈਸਟਰਨ ਯੂਪੀ 'ਚ।
ਜੀ ਜੀ
ਉੱਥੇ ਮਜ਼ਾਰ ਬਣਾਈ ਹੋਈ ਹੈਗੀ ਆ। ਮਜ਼ਾਰ ਜਿਹੜੀ ਹੈਗੀ ਅੱਠ ਫੁੱਟ ਤਿੰਨ ਇੰਚ ਦੀ ਆ। ਤੇ ਜਿਹੜੀ ਉਹਨਾਂ ਦੀ ਕਿਰਪਾਨ ਸੀਗੀ ਉਸ ਟਾਈਮ ਤੇ, ਉਹ ਵੀ ਇਹਨਾਂ ਨੇ ਹਿਸਟੋਰਿਕ ਆਪਣਾ ਆਰਟੀਕਲ ਰੱਖਿਆ ਹੋਇਆ ਆਪਣੇ ਘਰ 'ਚ।
ਹੂੰ
ਤੇ ਉਹ ਕਹਿੰਦਾ ਸੀ ਵੀ ਅਸੀਂ ਦੋ ਹੱਥਾਂ ਨਾਲ ਵੀ ਚੱਕ ਨਹੀਂ ਸਕਦੇ ਉਹ, ਜਦ ਕਿ ਉਹ ਆਪ ਇੰਨਾ ਜਵਾਨ ਸੀਗਾ।
ਹੂੰ
ਮਤਲਬ ਕਿ ਇੰਨੀ ਇਹਨਾਂ ਦੀ ਹੁਣ ਇਸ ਟਾਈਮ ਤੇ ਵੀ ਐਡਮਿਨਿਸਟ੍ਰੇਟਿਵ ਸਰਵਿਸ ਦੇ ਵਿੱਚ ਇਹਨਾਂ ਦੇ ਤੀਹ ਪਲੱਸ ਜਿਹੜੇ ਹੈਗੇ ਅੰਸਾਰੀ ਕਲਾਨ ਦੇ ਬੰਦੇ ਜਿਹੜੇ ਹੈਗੇ ਐਡਮਿਨਿਸਟ੍ਰੇਟਿਵ ਸਰਵਿਸਿਜ਼ ਦੇ ਵਿੱਚ ਨੇ।
ਹੂੰ
ਇਹਦੇ ਸਕਾ ਚਾਚਾ ਜੀ ਹਮੀਦ ਅੰਸਾਰੀ ਇੰਡੀਆ ਦੇ ਵਾਈਸ ਪ੍ਰੈਜ਼ੀਡੈਂਟ ਰਹੇ ਹੈਗੇ ਆ।
ਹੂੰ
ਆਪ ਇਹ ਪੰਜ ਵਾਰ ਦਾ ਐਮ ਐਲ ਏ ਰਿਹਾ ਹੈਗਾ ਮਹੂ ਮਾਹੂ ਤੋਂ, ਯੂਪੀ ਦੇ ਵਿੱਚ ਹੈਗਾ ਕਸਬਾ ਜਿਹਨੂੰ ਇਹ ਰੈਪਰੈਜ਼ੈਂਟ ਕਰਦਾ ਸੀਗਾ, ਤੇ ਪ੍ਰਡੋਮੀਨੈਂਟਲੀ ਹਿੰਦੂ ਏਰੀਆ ਹੈਗਾ ਜਿੱਥੋਂ ਇਹ ਰੈਪਰੈਜ਼ੈਂਟ ਕਰਦਾ ਸੀ।
ਜੀ
ਇਹ ਇੱਕ ਤਰ੍ਹਾਂ ਨਾਲ ਰੋਬਿਨ ਹੁੱਡ ਟਾਈਪ ਪਿਕਚਰ ਸੀਗੀ, ਜਿਹੜਾ ਕਿ ਕਾਲਜ ਪੋਲਿਟਿਕਸ ਚੋਂ ਤੁਰਦਾ ਤੁਰਦਾ ਗੈਂਗਸਟਰਵਾਦ ਦੀ ਦੁਨੀਆ ਵਿੱਚ ਚਲਾ ਗਿਆ। ਪਰ ਬੜਾ ਸੁਲਝਿਆ ਹੋਇਆ, ਬੜਾ ਪੜ੍ਹਿਆ ਲਿਖਿਆ ਬੰਦਾ ਸੀਗਾ।
ਹੂੰ
ਪਰ ਇਹਨੂੰ ਥੋੜੇ ਦਿਨ ਪਹਿਲੇ ਜਿਹੜੀਆਂ ਖਬਰਾਂ ਆਈਆਂ ਸੀਗੀਆਂ, ਇਹ ਬਾਂਦਾ ਜੇਲ੍ਹ ਵਿੱਚ ਸੀਗਾ ਹੁਣ ਯੂਪੀ 'ਚ, ਪਹਿਲੇ ਇਹਨੂੰ ਇਹ ਖਬਰ ਆਈ ਸੀ ਕਿ ਇਹਨੂੰ ਜ਼ਹਿਰ ਦਿੱਤੀ ਗਈ ਹੈ ਇਹਦੀ ਰੋਟੀ ਦੇ ਵਿੱਚ ਜੇਲ੍ਹ ਦੇ ਵਿੱਚ।
ਜੀ
ਫਿਰ ਇਹ ਆਈ ਸੀ ਯੂ 'ਚ ਦਾਖਲ ਵੀ ਰਿਹਾ ਹੈਗਾ ਬੰਦ ਹਸਪੀਟਲ ਦੇ ਵਿੱਚ। ਉੱਥੋਂ ਸਿਵਲ ਹਸਪੀਟਲ ਵਿੱਚੋਂ ਫਿਰ ਇਹਨੂੰ ਤਬਦੀਲ ਕਰਤਾ ਸੀ ਜੇਲ੍ਹ ਦੇ ਵਿੱਚ, ਤੇ ਰਾਤ ਅਚਾਨਕ ਇਹਦੀ ਮੌਤ ਹੋ ਗਈ ਆ। ਇਹਦੇ ਬੇਟੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਹ ਹਾਰਟ ਅਟੈਕ ਨਾਲ ਡੈਥ ਨਹੀਂ ਹੋਈ, ਇਹ ਪੋਇਜ਼ਨਿੰਗ ਕਰਕੇ ਡੈਥ ਹੋਈ ਆ। ਹਜੇ ਉਹਦਾ ਅੱਜ ਪੋਸਟਮਾਰਟਮ ਹੋਣਾ ਹੈਗਾ, ਉਸ ਤੋਂ ਬਾਅਦ ਦੇਖਣਗੇ ਵੀ ਕੀ ਰਿਪੋਰਟ ਆਉਂਦੀ ਆ ਪੋਸਟਮਾਰਟਮ ਦੀ। ਪਰ ਔਨ the whole ਮੈਨੂੰ ਇੱਕ ਨਿੱਜੀ ਦੁੱਖ ਹੈਗਾ mukhtar ansari ਦੇ ਚਲੇ ਜਾਣ ਦਾ। ਦੋ ਦਿਨ ਪਹਿਲਾਂ ਹੀ ਮੇਰੇ ਕੋਲੇ ਕੋਈ ਯੂਪੀ ਤੋਂ ਬੰਦਾ ਆਇਆ ਸੀਗੇ, ਚੰਗੇ ਸਰਦਾਰ ਨੇ ਉੱਥੋਂ ਦੇ, ਉਹਨਾਂ ਨੇ ਮੈਨੂੰ ਉਹਦਾ ਸੁੱਖ ਸਾਂਦ ਦਾ ਸੁਨੇਹਾ ਦਿੱਤਾ ਵੀ ਤੁਹਾਨੂੰ ਯਾਦ ਕਰਦਾ ਹੈਗਾ mukhtar ansari. Mukhtar Ansari ਦੋ ਸਾਲ ਦੇ ਕਰੀਬ ਆਪਣੀ ਰੋਪੜ ਜੇਲ੍ਹ ਵਿੱਚ ਵੀ ਰਿਹਾ ਹੈਗਾ, ਜਿਹਦਾ ਕਿ ਹਜੇ ਤੱਕ ਰੌਲਾ ਪੈ ਰਿਹਾ ਹੈਗਾ ਵੀ ਉਹਨੂੰ ਬਹੁਤ ਐਕਸਟਰਾ ਸਹੂਲਤਾਂ ਦਿੱਤੀਆਂ ਗਈਆਂ।
ਜੀ ਜੀ
ਵੈਰੀ ਵੈਲ ਕਨੈਕਟਡ ਬੰਦਾ ਸੀ ਪੋਲੀਟੀਕਲੀ, ਮਤਲਬ ਕਿ ਟੌਪ ਕਾਂਗਰਸ ਦੀ ਲੀਡਰਸ਼ਿਪ ਤੋਂ ਲੈ ਕੇ ਮਤਲਬ ਥੱਲੇ ਤੱਕ ਉਹਦੀ ਬਹੁਤ ਪਛਾਣ ਸੀਗੀ, ਤੇ ਉਹਨੇ ਆਪਣੇ ਜੀਵਨ ਕਾਲ ਦੇ ਵਿੱਚ ਬਹੁਤਾ ਸਮਾਂ ਜੇਲ੍ਹਾਂ ਵਿੱਚ ਹੀ ਗੁਜ਼ਾਰਿਆ ਹੈਗਾ। ਉਹਦੀ ਵਾਈਫ we on the run ਹੈਗੀ ਇਸ ਟਾਈਮ ਤੇ, ਉਹਦਾ ਬੇਟਾ ਤੇ ਉਹਦੀ ਨੂੰਹ ਉਹ ਵੀ ਮੇਰਾ ਖਿਆਲ ਜੇਲ੍ਹ ਵਿੱਚ ਬੰਦ ਨੇ ਹੁਣ।
ਜੀ ਹੂੰ
ਉਹਦੇ ਬੇਟੇ ਜਿਹੜੇ ਸੀ, ਦੋ ਬੇਟੇ ਨੇ ਉਹਦੇ, ਦੋਨੋਂ ਹੀ ਬਹੁਤ ਏਵਡ ਸ਼ੂਟਰ ਸੀਗੇ, ਜਿਹੜੇ ਕਿ ਇੰਡੀਅਨ ਰਾਈਫਲ ਐਸੋਸੀਏਸ਼ਨ ਦੇ ਨਾਲ ਐਸੋਸੀਏਟਡ ਰਹੇ ਹੈਗੇ ਆ।
ਜੀ
ਉਹਦਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਬੇਟਾ ਹੈਗਾ ਰਣਿੰਦਰ ਸਿੰਘ, ਉਹਦਾ ਕਿਉਂਕਿ ਰਾਈਫਲ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੋਣ ਕਰਕੇ ਇੰਡੀਆ ਦਾ, ਉਹਨਾਂ ਨਾਲ ਵੀ ਬਹੁਤ ਚੰਗੇ ਸੰਬੰਧ ਰਹੇ ਹੈਗੇ ਆ।
ਜੀ
ਆਪ ਵੀ ਮਤਲਬ ਕਿ ਜੀਵਨ ਕਾਲ ਵਿੱਚ ਹਮੇਸ਼ਾ ਚਰਚਾ ਚ ਰਿਹਾ ਹੈਗਾ।
ਜੀ ਜੀ
ਪਰ ਉਹਨਾਂ ਦੇ ਪਰਿਵਾਰ ਨੂੰ ਖਾਦਸਾ ਸੀ। ਉਹਦਾ ਵੱਡਾ ਭਰਾ ਜਿਹੜਾ ਹੈਗਾ ਹੁਣ ਵੀ ਮੈਂਬਰ ਪਾਰਲੀਮੈਂਟ ਹੈਗਾ। ਮਤਲਬ ਕਿ ਬੜੀ ਪੋਲੀਟੀਕਲੀ ਐਕਟਿਵ ਫੈਮਿਲੀ ਸੀਗੀ ਤੇ ਬੜੀ ਹੀ ਮੰਦਭਾਗੀ ਇੰਸੀਡੈਂਟ ਹੋਇਆ। ਮੈਨੂੰ ਤਾਂ ਇਸ ਚੀਜ਼ ਦਾ ਨਿੱਜੀ ਦੁੱਖ ਹੈਗਾ।
ਜੀ ਦੂਜੇ ਪਾਸੇ ਜੇ ਹੁਣ ਅਸੀਂ ਜੇਲ੍ਹ ਦੀ ਗੱਲ ਕੀਤੀ ਹੈ, ਸਿਆਸਤ ਦੀ ਗੱਲ ਕੀਤੀ ਹੈ, ਤਾਂ ਅਰਵਿੰਦ ਕੇਜਰੀਵਾਲ ਹੋਰਾਂ ਦਾ ਨਾਮ ਆਉਂਦਾ ਹੈ। ਬੀਤੇ ਦਿਨੀ ਆਪਾਂ ਜਦੋਂ ਪ੍ਰੋਗਰਾਮ ਕਰਕੇ ਹਟੇ ਹਾਂ, ਉਸੇ ਦਿਨ ਹੀ ਇਹ ਘਟਨਾਕ੍ਰਮ ਵਾਪਰਦਾ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਉਸ ਗ੍ਰਿਫਤਾਰੀ ਤੋਂ ਗਾਹਾਂ ਦੀਆਂ ਗੱਲਾਂ ਜਿਹੜੀਆਂ ਉਹ ਹੁਣ ਤੁਰ ਰਹੀਆਂ। ਇੱਕ ਪਾਸੇ ਅਦਾਲਤ ਦੇ ਵਿੱਚ ਇਹ ਪਟੀਸ਼ਨ ਪਾਈ ਗਈ, ਬੇਸ਼ੱਕ ਉਹ ਕੱਲ ਉਹਨਾਂ ਨੇ ਖਾਰਜ ਕਰਤੀ ਕਿ ਇਹਨਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਵੇ। ਸੰਭਾਵਨਾ ਹੁਣ ਵੀ ਲੱਗਦੀ ਹੈ ਕਿ ਐਲਜੀ ਹੈ ਜਿਹੜੇ ਉਹ ਕਹਿੰਦੇ ਆ ਕਿ ਜੇਲ੍ਹ ਚੋਂ ਸ਼ਾਸਨ ਨਹੀਂ ਚੱਲ ਸਕਦਾ, ਪ੍ਰਸ਼ਾਸਨ ਨਹੀਂ ਚੱਲ ਸਕਦਾ। ਤੇ ਕੀ ਲੱਗਦਾ ਕਿ ਇਹ ਕਹਾਣੀ ਕਿੱਥੋਂ ਤੱਕ ਜਾਊਗੀ? ਅਰਵਿੰਦ ਕੇਜਰੀਵਾਲ ਨੂੰ ਕੀ ਗਲਤ ਫਸਾਇਆ ਜਾ ਰਿਹਾ ਜਾਂ ਕੋਈ ਪੁਖਤਾ ਸਬੂਤ ਨੇ? ਕਿਉਂਕਿ ਜਿਹੜੇ ਇਹਨਾਂ ਤੋਂ ਪਹਿਲਾਂ ਦੇ ਕੁਝ ਆਮ ਆਦਮੀ ਪਾਰਟੀ ਦੇ ਆਗੂ ਹੈ, ਜੇ ਉਹਨਾਂ ਦੀ ਜ਼ਮਾਨਤ ਤੱਕ ਨਹੀਂ ਹੋ ਸਕਦੀ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਸਵਾਲ ਤਾਂ ਖੜੇ ਹੁੰਦੇ ਆ।
ਨਹੀਂ ਨਹੀਂ, ਸਵਾਲ ਤਾਂ ਜ਼ਰੂਰ ਖੜੇ ਨੇ ਐਕਸਾਈਜ਼ ਪਾਲਿਸੀ ਦੇ ਵਿੱਚ, ਜਿਹੜੀ ਦਿੱਲੀ ਦੀ ਐਕਸਾਈਜ਼ ਪਾਲਿਸੀ ਹੈਗੀ ਆ। ਅਰਵਿੰਦ ਕੇਜਰੀਵਾਲ ਇੱਕ ਬੜਾ ਮਤਲਬ ਕਿ ਹਮੇਸ਼ਾ ਚਰਚਾ 'ਚ ਰਹਿਣ ਵਾਲਾ ਇਨਸਾਨ ਹੈਗਾ। ਆਪਣੇ ਹੁਣ ਤਾਂ ਚਲੋ ਪੰਜਾਬ ਨਾਲ ਇਹਨਾਂ ਦੇ ਡੂੰਘੇ ਸੰਬੰਧ ਨੇ, ਕਿਉਂਕਿ ਇਹਨਾਂ ਦੀ ਪਾਰਟੀ ਦੀ ਸਰਕਾਰ ਹੁਣ ਪੰਜਾਬ 'ਚ ਰੂਲ ਕਰ ਰਹੀ ਆ, ਆਪ ਪਾਰਟੀ ਜਿਹੜੀ ਹੈਗੀ ਆ, ਹੈਡਡ ਬਾਈ ਸੀਐਮ ਭਗਵੰਤ ਮਾਨ। ਤੇ ਇਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਉਹ ਇੱਕ ਤਰ੍ਹਾਂ ਨਾਲ ਗ੍ਰਿਫਤਾਰੀ ਵੀ ਬੜੀ ਪੋਲੀਟੀਕਲੀ ਐਂਗਲ ਦੇ ਨਾਲ ਵਿਚਾਰੀ ਜਾ ਰਹੀ ਹੈਗੀ, ਕਿਉਂਕਿ ਜਿਹੜੀ ਟਾਈਮਿੰਗ ਆਫ the arrest ਹੈਗੀ ਆ, ਇੱਕ ਪਾਸੇ ਆਪਾਂ ਦੇਖੋ ਜੇ ਵੈਸਟ ਬੰਗਾਲ ਵਿੱਚ ਇੱਕ ਪੋਲੀਟੀਕਲ ਫਿਗਰ ਨੂੰ ਅਰੈਸਟ ਉਹਦੀ ਕੋਰਟ ਰੋਕ ਦਿੰਦੀ ਆ ਵੀ ਜਦ ਤੱਕ ਇਲੈਕਸ਼ਨਾਂ ਨੇ ਕੋਈ ਵੀ ਈਡੀ ਆਪਣੀ ਕਾਰਵਾਈ ਨਹੀਂ ਕਰ ਸਕਦੀ, ਪਰ ਦੂਸਰੇ ਪਾਸੇ ਦਿੱਲੀ ਵਿੱਚ ਇਹਨਾਂ ਦੀ ਅਰੈਸਟ ਹੁੰਦੀ ਹੈਗੀ ਆ। ਅਰੈਸਟ ਤੋਂ ਬਾਅਦ ਕੱਲ ਇਹਨਾਂ ਦਾ ਦੁਬਾਰਾ ਪੇਸ਼ੀ ਸੀਗੀ ਅਠਾਈ ਤਰੀਕ ਨੂੰ, ਇੱਕ ਇਹਨਾਂ ਦੀ ਪੇਸ਼ੀ ਸੀਗੀ ਦਿੱਲੀ ਹਾਈ ਕੋਰਟ ਦੇ ਵਿੱਚ, ਜਿੱਥੇ ਇੱਕ ਪਟੀਸ਼ਨ ਲੱਗੀ ਹੋਈ ਸੀ ਕਿ ਇਹ ਬਤੌਰ ਚੀਫ ਮਿਨਿਸਟਰ ਆਪਣੇ ਅਹੁਦੇ ਤੇ ਨਹੀਂ ਰਹਿ ਸਕਦੇ, ਪਰ ਕੋਰਟ ਨੇ ਇਹ ਅਰਜ਼ੀ ਖਾਰਜ ਕਰਤੀ। ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਕਾਨੂੰਨੀ ਨੁਕਤਾ ਦਿਖਾਓ ਜਿਹੜਾ ਇਸ ਚੀਜ਼ ਨੂੰ ਕਹਿੰਦਾ ਹੋਵੇ ਕਿ ਬੰਦਾ ਜੇਲ੍ਹ 'ਚ ਹੋ ਕੇ ਚੀਫ ਮਿਨਿਸਟਰ ਨਹੀਂ ਪਦ ਤੇ ਨਹੀਂ ਰਹਿ ਸਕਦਾ। ਸੋ ਇਸ ਕਰਕੇ ਉਹ ਪਟੀਸ਼ਨ ਤਾਂ ਇਹਨਾਂ ਦੀ ਜਿੱਤ ਹੋਈ ਹੈ, ਉਹ ਖਾਰਜ ਹੋ ਗਈ ਹੋਈ ਆ। ਪਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਲੈਫਟੀਨੈਂਟ ਗਵਰਨਰ ਜਿਹੜੇ ਦਿੱਲੀ ਦੇ ਨੇ, ਉਹਨਾਂ ਨੇ ਇਤਰਾਜ਼ ਜਤਾਇਆ ਹੈਗਾ ਕਿ ਜਿਹੜੀ ਦਿੱਲੀ ਦੀ ਸਰਕਾਰ ਆ ਉਹ ਜੇਲ੍ਹ ਵਿੱਚੋਂ ਨਹੀਂ ਚੱਲ ਸਕਦੀ। ਸੋ ਉਹਦੇ ਤੇ ਉਹ ਕੀ ਪੈਂਤੜਾ ਅਖਤਿਆਰ ਕਰਦੇ ਨੇ ਇਹ ਤਾਂ ਸਮਾਂ ਦੱਸੂਗਾ। ਪਰ ਕੱਲ ਜਿਸ ਤਰ੍ਹਾਂ ਇਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਹੋਈ ਹੈਗੀ ਅਰਵਿੰਦ ਕੇਜਰੀਵਾਲ ਦੀ, ਉਹਦੇ ਵਿੱਚ ਇਹਨਾਂ ਨੇ ਆਪਣੀ ਜਿਰ੍ਹਾ ਆਪ ਕੀਤੀ ਹੈਗੀ ਮੋਸਟਲੀ, ਤੇ ਇਹਨਾਂ ਨੇ ਕਿਹਾ ਵੀ ਮੈਂ ਰਿਮਾਂਡ ਦਾ ਕੋਈ ਵਿਰੋਧ ਨਹੀਂ ਕਰਦਾ, ਰਿਮਾਂਡ ਜਿੰਨਾ ਮਰਜ਼ੀ ਦਿਓ, ਪਰ ਮੇਰੇ ਤੇ ਜਿਹੜਾ ਕੇਸ ਪਾਇਆ ਗਿਆ ਹੈਗਾ ਇਹ ਪੋਲੀਟੀਕਲੀ ਵੈਂਡੈਟਾ ਹੈਗਾ ਤੇ ਮੇਰਾ ਕਿਤੇ ਵੀ ਕੋਈ ਐਵੀਡੈਂਸ ਨਹੀਂ ਹੈਗਾ। ਉਹਨਾਂ ਨੇ ਚੈਲੰਜ ਕੀਤਾ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਕਿ ਮੇਰੇ ਖਿਲਾਫ ਕੋਈ ਦਿਖਾਓ ਜੇ ਕੋਈ ਉਹਨਾਂ ਕੋਲੇ ਸਬੂਤ ਆ ਵੀ ਮੇਰਾ ਸਿਰਫ ਨਾਂ ਜਿਹੜਾ ਇਹਨਾਂ ਦੀ ਪੱਚੀ ਹਜ਼ਾਰ ਪੇਜ ਦੀ ਇਨਡਾਈਟਮੈਂਟ ਆ ਜਾਂ ਵਾਟਐਵਰ ਜਿਹੜਾ ਕੇਸ ਬਣਾਇਆ ਹੋਇਆ ਉਹਦੇ 'ਚ ਸਿਰਫ ਮੇਰਾ ਨਾਂ ਚਾਰ ਵਾਰੀ ਆਉਂਦਾ। ਇਹ ਤਾਂ ਚਲੋ ਕੋਈ ਬਹੁਤ ਵੱਡਾ ਸਵਾਲ ਨਹੀਂ, ਨਾਂ ਤਾਂ ਭਾਵੇਂ ਇੱਕ ਵਾਰੀ ਆਵੇ, ਕੀ ਪੁਖਤਾ ਸਬੂਤ ਉਹਨਾਂ ਕੋਲੇ ਹੈਗੇ ਇਹ ਤਾਂ ਹੁਣ ਕੋਰਟ 'ਚ ਜਦੋਂ ਹੀਅਰਿੰਗਸ ਹੋਣਗੀਆਂ, ਹੁਣ ਅਗਲੀ ਤਰੀਕ ਉਹਨਾਂ ਦੀ ਇੱਕ ਅਪ੍ਰੈਲ ਦੀ ਹੈਗੀ ਆ। ਉਸ ਤੋਂ ਬਾਅਦ ਇਹ ਵੀ ਮਤਲਬ ਕਿ ਚਰਚਾ ਹੈਗੀ ਆ ਕਿ ਉਸ ਤੋਂ ਬਾਅਦ ਜੇ ਇਨਫੋਰਸਮੈਂਟ ਡਾਇਰੈਕਟੋਰੇਟ ਦਾ ਉਹਨਾਂ ਦਾ ਰਿਮਾਂਡ ਖਤਮ ਹੁੰਦਾ ਤਾਂ ਉਸ ਤੋਂ ਬਾਅਦ ਸ਼ਾਇਦ ਸੀਬੀਆਈ ਵੀ ਐਕਸਾਈਜ਼ ਪਾਲਿਸੀ ਦੀ ਇਨਵੈਸਟੀਗੇਸ਼ਨ ਕਰੇ, ਕਿਉਂਕਿ ਇਹਦੇ ਵਿੱਚ ਜਿਹੜਾ ਪੱਖ ਲਿਆ ਗਿਆ ਹੈਗਾ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਉਹ ਮਨੀ ਲਾਂਡਰਿੰਗ ਐਂਗਲ ਦਾ ਲਿਆ ਗਿਆ ਹੈਗਾ, ਜਿਹਦੇ ਵਿੱਚ ਇਹਨਾਂ ਦੇ ਤਿੰਨ ਕੁਲੀਗਸ ਜਿਹੜੇ ਹੈਗੇ ਆ, ਸੰਜੇ ਸਿੰਘ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਨੇ ਆਪ ਦੇ, ਉਹ ਕਾਫੀ ਚਿਰ ਤੋਂ ਅੰਦਰ ਨੇ। ਇਸੇ ਤਰ੍ਹਾਂ ਇਹਨਾਂ ਦੇ ਦੋ ਮਿਨਿਸਟਰਸ ਇਹਨਾਂ ਦੀ ਕੈਬਨਿਟ ਦੇ, ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ, ਜਿਹੜੇ ਕਿ ਡਿਪਟੀ ਚੀਫ ਮਿਨਿਸਟਰ ਸੀਗੇ ਦਿੱਲੀ ਦੇ, ਉਹ ਦੋਨੋਂ ਪਿਛਲੇ ਸਾਲ ਤੋਂ ਅੰਦਰ ਨੇ। ਉਹਨਾਂ ਦੀਆਂ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਦੀ ਅਰਜ਼ੀ ਲੱਗੀ, ਪਰ ਉਹ ਖਾਰਜ ਹੋ ਚੁੱਕੀ ਆ। ਹੁਣ ਅਰਵਿੰਦ ਕੇਜਰੀਵਾਲ ਦਾ ਕੇਸ ਕੀ ਅਖਤਿਆਰ ਕਰਦਾ ਹੈਗਾ ਰੁਖ, ਇਹ ਹੁਣ ਟਾਈਮ ਨਾਲ ਦੱਸੂਗਾ। ਪਰ ਹਮੇਸ਼ਾ ਇਹ ਕੇਸ ਜਿਹੜਾ ਹੈਗਾ, ਇਸ ਕਰਕੇ ਗ੍ਰਿਫਤਾਰੀ ਕਰਕੇ ਇਕੱਤੀ ਤਰੀਕ ਨੂੰ, ਇਕੱਤੀ ਮਾਰਚ ਨੂੰ ਦਿੱਲੀ ਵਿੱਚ ਇੱਕ ਬਹੁਤ ਵੱਡੀ ਆਪੋਜੀਸ਼ਨ ਵੱਲੋਂ ਰੈਲੀ ਵੀ ਰੱਖੀ ਗਈ ਹੈਗੀ ਆ। ਇੱਕ ਹੈਗਾ ਕਿ ਜਿਹੜਾ ਕੇਜਰੀਵਾਲ ਦਾ ਨੁਕਤਾ ਹੈਗਾ, ਇਹਦੇ ਨਾਲ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨਾਂ ਸਾਰਿਆਂ 'ਚ ਵੀ ਇੱਕ ਡਰ ਹੈਗਾ ਵੀ ਜੇ ਕੇਜਰੀਵਾਲ ਨਾਲ ਇਹ ਗੱਲ ਹੋ ਸਕਦੀ ਹੈਗੀ ਆ ਤਾਂ ਇਹ ਸਾਡੇ ਨਾਲ ਵੀ, ਕਿਸੇ ਨਾਲ ਵੀ ਇਹ ਵਾਪਰ ਸਕਦਾ, ਕਿਉਂਕਿ ਸਾਰਾ ਭਾਰਤ ਦੇ ਵਿੱਚ ਕੁੱਲ ਮਿਲਾ ਕੇ ਬੜਾ ਫੇਅਰ ਸਾਈਕੋਸਿਸ ਦਾ ਮਾਹੌਲ ਹੈਗਾ ਆਪੋਜੀਸ਼ਨ ਪਾਰਟੀਆਂ ਦੇ ਵਿੱਚ।
ਜੀ
ਜਿਸ ਤਰ੍ਹਾਂ ਰੂਲਿੰਗ ਪਾਰਟੀ ਰੂਲ ਕਰ ਰਹੀ ਹੈਗੀ ਆ, ਉਹ ਬਹੁਤ ਹੀ ਡਰੈਕੋਨੀਅਨ ਮੈਯਰਸ ਦੇ ਨਾਲ ਰੂਲ ਕੀਤਾ ਜਾ ਰਿਹਾ ਤੇ ਰੂਲ ਆਫ ਲਾਅ ਜਿਹੜਾ ਹੈਗਾ ਉਹ ਭਾਰਤ ਦੇ ਅੰਦਰ ਬਹੁਤ ਸਟ੍ਰੇਨਡ ਹੈਗਾ ਇਸ ਟਾਈਮ ਤੇ।
ਜੀ ਗਿੱਲ ਸਾਹਿਬ, ਅਗਲੀ ਗੱਲ ਕਰ ਲਈਏ ਕਿ ਇੱਥੇ ਹੀ ਜਦੋਂ ਅਦਾਲਤ ਦੇ ਵਿੱਚ ਰਿਮਾਂਡ ਦੀ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਕਿ ਅਸੀਂ ਤਾਂ ਪੰਜਾਬ ਦੇ ਕੁਝ ਐਕਸਾਈਜ਼ ਦੇ ਅਧਿਕਾਰੀਆਂ ਨੂੰ ਸੰਮਣ ਕੀਤੇ ਹੋਏ ਨੇ, ਅਰਵਿੰਦ ਕੇਜਰੀਵਾਲ ਦੇ ਮੂਹਰੇ ਬਹਾ ਕੇ, ਮੂੰਹ ਤੇ ਬਹਾ ਕੇ ਗੱਲਾਂ ਬਾਤਾਂ ਕਰਨੀਆਂ। ਪਰ ਇਧਰੋਂ ਪਤਾ ਲੱਗਿਆ ਕਿ ਕਈ ਅਧਿਕਾਰੀ ਹੈ ਤੇ ਕਈ ਮੰਤਰੀ ਵਗੈਰਾ, ਉਹਨਾਂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਜੀ। ਪੰਜਾਬ ਦੇ ਵਿੱਚ ਈਡੀ ਦੀ ਹਨੇਰੀ ਫੇਰ ਝੁੱਲਣ ਦੇ ਆਸਾਰ ਹੈ।
ਇੱਥੋਂ ਦੇ ਨਾ ਤਿੰਨ ਜਿਹੜੇ ਆਈਏਐਸ ਆਫੀਸਰਸ ਨੇ ਇਸ ਪੰਜਾਬ ਗਵਰਨਮੈਂਟ ਦੇ, ਉਹਨਾਂ ਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਤਲਬ ਕੀਤਾ ਹੋਇਆ ਦਿੱਲੀ ਆਪਣੇ ਆਫਿਸ ਦੇ ਵਿੱਚ, ਇਹੀ ਐਕਸਾਈਜ਼ ਪਾਲਿਸੀ ਦੇ ਚੱਕਰ ਦੇ ਵਿੱਚ। ਇਹਦੇ ਨਾਲ ਜਿੰਨਾ ਵੀ ਹੁਣ ਅਖਬਾਰਾਂ 'ਚ ਜੋ ਖਬਰਾਂ ਆ ਰਹੀਆਂ ਵੀ ਐਡਮਿਨਿਸਟ੍ਰੇਟਿਵ ਸਰਕਲਸ ਨੇ ਜਿਹੜੇ ਪੰਜਾਬ ਗਵਰਨਮੈਂਟ ਦੇ, ਉਹਨਾਂ ਵਿੱਚ ਬੜਾ ਡਰ ਤੇ ਸਹਿਮ ਦਾ ਮਾਹੌਲ ਹੈਗਾ ਕਿ ਇੱਕ ਦੂਜੇ ਪਾਸੇ ਇੱਕ ਅਮਰੂਦਾਂ ਦੇ ਬਾਗ ਵਾਲਾ ਕੇਸ ਵੀ ਚੱਲ ਰਿਹਾ ਹੈਗਾ, ਜਿਹਦੇ ਵਿੱਚ ਜਿਹੜਾ ਫਿਰੋਜ਼ਪੁਰ ਦਾ ਡਿਪਟੀ ਕਮਿਸ਼ਨਰ ਹੈਗਾ ਰਜੇਸ਼ ਧੀਮਾਨ, ਉਹਨੂੰ ਅਰੈਸਟ ਵੀ ਕਰ ਲਿੱਤਾ ਗਿਆ ਹੈਗਾ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ, ਮੈਂ ਵਿਜੀਲੈਂਸ ਵੱਲੋਂ, ਪੰਜਾਬ ਦੀ ਵਿਜੀਲੈਂਸ ਵੱਲੋਂ। ਸੋ ਇੱਕ ਤਰ੍ਹਾਂ ਦੇ ਨਾਲ ਕਾਫੀ ਜ਼ਿਆਦਾ ਇੱਥੇ ਸਹਿਮ ਹੈਗਾ ਸਰਕਲਸ ਦੇ ਵਿੱਚ। ਲੋਕ ਪਹਿਲੇ ਵੀ ਜਦੋਂ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਐਕਸਾਈਜ਼ ਪਾਲਿਸੀ ਦੇ ਵਿੱਚ ਦੋ ਦੋ ਮੇਰੇ ਖਿਆਲ ਕਿ ਤਿੰਨ ਜਿਹੜੇ ਆਈਏਐਸ ਆਫੀਸਰ ਸੀਗੇ, ਉਹਨਾਂ ਦੇ ਘਰਾਂ ਵਿੱਚ ਵੀ ਰੇਡ ਹੋਈ ਸੀ ਤੇ ਉਦੋਂ ਇਹ ਵੀ ਚਰਚਾ ਸੀ ਵੀ ਜਿਸ ਤਰ੍ਹਾਂ ਉਹਨਾਂ ਨੂੰ ਗਵਰਨਮੈਂਟ ਵੱਲੋਂ ਡਿਫੈਂਡ ਕਰਨਾ ਚਾਹੀਦਾ, ਗਵਰਨਮੈਂਟ ਵੱਲੋਂ ਉਹਨਾਂ ਨੂੰ ਡਿਫੈਂਡ ਨਹੀਂ ਸੀ ਕੀਤਾ ਗਿਆ। ਇਸ ਕਰਕੇ ਗਵਰਨਮੈਂਟ ਦੇ ਵੀ ਬੜੇ ਸਟ੍ਰੇਨਡ ਰਿਲੇਸ਼ਨਸ਼ਿਪ ਨੇ ਐਡਮਿਨਿਸਟ੍ਰੇਸ਼ਨ ਦੇ ਨਾਲ, ਜਿਹੜੀ ਆਈਏਐਸ ਲੌਬੀ ਹੈਗੀ ਆ। ਸੋ ਹੁਣ ਉਹਨਾਂ ਦਾ ਜਿਹੜੀ ਪਲੀ ਉਹਨਾਂ ਨੇ ਲਈ ਹੈਗੀ ਕੱਲ੍ਹ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਕੋਰਟ ਵਿੱਚ ਕਿ ਅਸੀਂ ਐਕਸਾਈਜ਼ ਪਾਲਿਸੀ ਨਾਲ ਸੰਬੰਧਿਤ ਜਿਹੜੇ ਪੰਜਾਬ ਦੇ ਕੁਝ ਆਫੀਸਰਸ ਹੈਗੇ ਆ, ਉਹਨਾਂ ਦੇ ਤੇ ਕੁਝ ਹੋਰ ਬੰਦਿਆਂ ਨੂੰ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਬਿਠਾ ਕੇ ਅਸੀਂ ਇਕੱਠੀ ਪੁੱਛਗਿੱਛ ਕਰਨੀ ਹੈਗੀ ਆ, ਜਿਹਦੇ ਨਾਲ ਸਾਰਾ ਪੰਜਾਬ ਵਿੱਚ ਜਿਹੜਾ ਇਸ ਟਾਈਮ ਤੇ ਐਡਮਿਨਿਸਟ੍ਰੇਟਿਵ ਸਰਕਲ ਹੈਗਾ ਉਸ ਚੀਜ਼ ਤੋਂ ਬਹੁਤ ਡਰਿਆ ਹੋਇਆ ਹੈਗਾ।
ਜੀ ਤੇ ਜੀ ਇਹ ਤੋਂ ਅਗਲੀ ਗੱਲ ਕਰੀਏ ਗਿੱਲ ਸਾਹਿਬ, ਉਹ ਹੈ ਦਲ ਬਦਲੀਆਂ ਦੀ। ਦਲ ਬਦਲੀਆਂ ਬੜੀਆਂ ਹੋ ਰਹੀਆਂ ਨੇ, ਉਹਦੀ ਪਤਾ ਲੱਗਦਾ ਕਿ ਆ ਇੱਧਰ ਗਿਆ, ਉਹ ਉੱਧਰ ਗਿਆ। ਜਿੱਦੇ ਰਾਜਕੁਮਾਰ ਚੱਬੇਵਾਲ ਗਏ ਆ, ਉਹਦੇ ਆਮ ਆਦਮੀ ਪਾਰਟੀ ਵਾਲੇ ਬੜੇ ਖੁਸ਼ ਸੀਗੇ। ਜਦੋਂ ਇਹਨਾਂ ਦੇ ਦੋ ਮੈਂਬਰ ਛੱਡ ਕੇ ਇੱਕ ਸਣੇ ਟਿਕਟ ਉੱਧਰ ਚਲਾ ਗਿਆ ਬੀਜੇਪੀ ਦੇ ਵਿੱਚ, ਤੇ ਹੁਣ ਇਹ ਉਹਨਾਂ ਦੇ ਘਰਾਂ ਦੇ ਵਿਰੁੱਧ ਦੇ ਵਿੱਚ ਪ੍ਰੋਟੈਸਟ ਵੀ ਕਰ ਰਹੇ ਆ, ਪ੍ਰਚਾਰ ਵੀ ਕਰ ਰਹੇ ਆ। ਤੇ ਰਵਨੀਤ ਬਿੱਟੂ ਹੋਰਾਂ ਨੇ ਕਾਂਗਰਸ ਨੂੰ ਦੋ ਚਿੱਟੀ ਚ ਪਾਤਾ ਕਿ ਆਹ ਕੀ ਹੋ ਗਿਆ। ਕਾਫੀ ਕੁਛ ਹੈ, ਹਜੇ ਹੋਰ ਵੀ ਹੋਣ ਦੇ ਅਸਾਰ ਹੈ। ਕਹਿੰਦੇ ਹੰਸਰਾਜ ਹੰਸ ਹੋਰੇ ਵੀ, ਉਹ ਵੀ ਆਮ ਆਦਮੀ ਪਾਰਟੀ ਵਾਲੇ ਪਾਸੇ ਚੋਗਾ ਚੁੱਕ ਸਕਦੇ ਆ।
ਜਿਹੜਾ ਇਸ ਟਾਈਮ ਤੇ ਪੋਲੀਟੀਕਲ ਮਾਹੌਲ ਹੈ ਨਾ ਇੰਡੀਆ ਦੇ ਵਿੱਚ, ਉਹ ਬੜਾ ਹੀ ਅਨਸਰਟਨਟੀ ਵਾਲਾ ਹੈਗਾ, ਕਿਉਂਕਿ ਕਿਸੇ ਵੀ ਬੰਦੇ ਤੇ ਤੁਸੀਂ ਦਾਅਵਾ ਨਹੀਂ ਕਰ ਸਕਦੇ ਕਿ ਇਹ ਆਪਣੇ ਐਥਿਕਸ ਦੇ ਨਾਲ ਜਾਂ ਮੋਰੈਲਿਟੀ ਦੇ ਨਾਲ ਜੁੜ ਕੇ ਪੋਲਿਟਿਕਸ ਵਿੱਚ ਹੈਗਾ। ਕਿਉਂਕਿ ਜਿਸ ਤਰ੍ਹਾਂ ਤੁਸੀਂ ਰਵਨੀਤ ਬਿੱਟੂ ਦਾ ਕੇਸ ਲੈ ਲਓ, ਜਿਹੜਾ ਕਿ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਹੇ ਆ, ਸੈਕੰਡ ਟਾਈਮ ਉਹ ਮੈਂਬਰ ਪਾਰਲੀਮੈਂਟ ਬਣੇ ਆ ਲੁਧਿਆਣੇ ਤੋਂ, ਇੱਕ ਵਾਰੀ ਉਹ ਅਨੰਦਪੁਰ ਸਾਹਿਬ ਤੋਂ ਰਹੇ ਹੈਗੇ ਆ।
ਜੀ।
ਉਹਨਾਂ ਦਾ ਕਿਉਂਕਿ ਪਿਛੋਕੜ ਬੇਅੰਤ ਸਿੰਘ ਪਰਿਵਾਰ ਦੇ ਨਾਲ ਜੁੜਿਆ ਹੋਇਆ ਹੈਗਾ ਤੇ ਸਿਰਫ ਉਹਨਾਂ ਦੀ ਪਛਾਣ ਦਾ ਮਤਲਬ ਕਿ ਜਰੀਆ ਵੀ ਸਿਰਫ ਬੇਅੰਤ ਸਿੰਘ ਹੈਗਾ, ਉਹਦੇ ਰਾਹੀਂ ਹੀ ਇਹ ਪਰਿਵਾਰ ਜਾਣਿਆ ਜਾਂਦਾ ਹੈਗਾ। ਉਸੇ ਕਰਕੇ ਹੀ ਇਸ ਪਰਿਵਾਰ ਨੂੰ ਨਵਾਜਿਆ ਗਿਆ ਕਾਂਗਰਸ ਵੱਲੋਂ। ਆਊਟ ਆਫ ਮਤਲਬ ਕਿ ਲਾਈਨ ਜਾ ਕੇ ਇਹਨਾਂ ਨੂੰ ਅਨਡਿਊ ਫੇਵਰਸ ਦਿੱਤੀਆਂ ਗਈਆਂ ਕਾਂਗਰਸ ਵੱਲੋਂ, ਤਾਂ ਹੀ ਇਹਨਾਂ ਨੂੰ ਵਾਰ-ਵਾਰ ਟਿਕਟ ਦਿੱਤੀ ਜਾਂਦੀ ਸੀ। ਇਸ ਵਾਰੀ ਇਹ ਅਨਸਰਟਨਟੀ ਸੀਗੀ ਕਿ ਸ਼ਾਇਦ ਇਹਨਾਂ ਦੀ ਲੁਧਿਆਣੇ ਦੀ ਟਿਕਟ ਕੱਟੀ ਜਾਵੇ। ਉਸ ਨੂੰ ਮੱਦੇਨਜ਼ਰ ਵੀ ਦੇਖਦੇ ਹੋਏ ਇਹਨਾਂ ਨੇ ਬੜੀ ਵੱਡੀ ਸਰਪ੍ਰਾਈਜ਼ ਦਿੱਤੀ ਆ ਕਾਂਗਰਸ ਪਾਰਟੀ ਨੂੰ, ਕਿਉਂਕਿ ਕਾਂਗਰਸ ਦੇ ਵਿੱਚ ਕਦੀ ਐਕਸਪੈਕਟ ਨਹੀਂ ਸੀ ਕੀਤਾ ਜਾਂਦਾ ਕਿ ਰਵਨੀਤ ਬਿੱਟੂ ਜਿਹੜਾ ਇਸ ਟਾਈਮ ਤੇ ਆ ਕੇ ਆਪਣੀ ਲਾਇਲਟੀਸ ਨੂੰ ਸਵਿਚ ਕਰੂਗਾ।
ਜੀ।
ਭਾਵੇਂ ਕਿ ਉਹਨਾਂ ਦੀ ਪਿਛਲੇ ਸਾਲਾਂ ਦੇ ਵਿੱਚ ਜਿਹੜੀਆਂ ਇੰਨੀਆਂ ਵਿਵਾਦਤ ਆਉਂਦੀਆਂ ਰਹੀਆਂ, ਇੰਟਰਵਿਊਜ਼ ਵੀ ਆਉਂਦੀਆਂ ਰਹੀਆਂ ਨੇ ਤੇ ਉਹਨਾਂ ਦੀਆਂ ਸਟੇਟਮੈਂਟਸ ਵੀ ਜਿਹੜੀਆਂ ਸੀਗੀਆਂ ਹਮੇਸ਼ਾ ਵਿਵਾਦ ਖੜਾ ਕਰਦੀਆਂ ਰਹੀਆਂ ਨੇ। ਤੇ ਇੱਕ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਪੀਸ ਬਣੀ ਹੋਈ ਹੈਗੀ ਆ, ਉਹਨੂੰ ਇੱਕ ਤਰ੍ਹਾਂ ਦੇ ਨਾਲ ਇਹ ਵਾਰ-ਵਾਰ ਚੈਲੰਜ ਕਰ ਰਹੇ ਸੀਗੇ ਆਪਣੀਆਂ ਸਟੇਟਮੈਂਟਸ ਦੇ ਰਾਹੀਂ। ਹੁਣ ਇਹਨਾਂ ਨੇ ਇੱਕਦਮ ਆਪਣਾ ਸਵਿਚ ਕੀਤਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਨਾਲ ਲਾਇਲਟੀਸ। ਇਹ ਮੇਰਾ ਖਿਆਲ ਕਾਂਗਰਸ ਪਾਰਟੀ ਨੂੰ ਇੱਕ ਬੜੀ ਵੱਡੀ ਸੈਟਬੈਕ ਹੈਗੀ ਆ। ਪਰ ਇਹਦੇ ਨਾਲ ਹੋਰ ਵੀ ਚਰਚਾ ਚੱਲੀਆਂ ਹੈਗੀਆਂ ਕਿ ਸ਼ਾਇਦ ਹੋਰ ਵੀ ਕੋਈ ਜਿਨ੍ਹਾਂ ਨੂੰ ਮਤਲਬ ਕਿ ਜਿਹੜੇ ਰਹੇ ਨੇ ਮੈਂਬਰ ਪਾਰਲੀਮੈਂਟ, ਉਹ ਵੀ ਸਵਿਚ ਕਰ ਸਕਦੇ। ਇਸ ਦਬਾਅ ਦੇ ਚੱਲਦਿਆਂ ਕੱਲ੍ਹ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ, ਉਹਨਾਂ ਨੂੰ ਵੀ ਪ੍ਰੈਸ ਅੱਗੇ ਆਉਣਾ ਪਿਆ ਹੈਗਾ ਤਾਂ ਕਿ ਆਪਣੀ ਲਾਇਲਟੀ ਜਿਹੜੀ ਕਾਂਗਰਸ ਪ੍ਰਤੀ ਹੈਗੀ ਆ ਉਸ ਦਾ ਦੁਬਾਰਾ ਇਜ਼ਹਾਰ ਕਰ ਸਕਣ। ਇਸੇ ਤਰ੍ਹਾਂ ਜਿਹੜੇ ਡਿੰਪਾ ਹੈਗਾ, ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹੈਗੇ ਆ, ਉਹਨਾਂ ਨੂੰ ਵੀ ਆਪਣਾ ਇੱਕ ਸੰਦੇਸ਼ ਦੇਣਾ ਪਿਆ ਹੈਗਾ ਕਿ ਸਾਡੀਆਂ ਲਾਇਲਟੀਸ ਅੱਜ ਵੀ ਕਾਂਗਰਸ ਨਾਲ ਖੜੀਆਂ ਨੇ, ਭਾਵੇਂ ਮੈਨੂੰ ਟਿਕਟ ਉਹ ਦਿੰਦੇ ਆ ਖਡੂਰ ਸਾਹਿਬ ਤੋਂ ਜਾਂ ਨਹੀਂ ਦਿੰਦੇ। ਸੋ ਇਸ ਕਰਕੇ ਇੱਕ ਸਾਰੇ ਪਾਸੇ ਅਨਸਰਟਨਟੀ ਹੈਗੀ, ਕਿਉਂਕਿ ਕਾਂਗਰਸ ਦੇ ਵਿੱਚੋਂ ਪਹਿਲੇ ਵੀ ਦੋ ਲੀਡਰ ਜਿਹੜੇ ਹੈਗੇ ਆ ਉਹ ਆਪ ਪਾਰਟੀ ਦੇ ਨਾਲ ਸਵਿਚ ਕਰ ਚੁੱਕੇ ਆ, ਜਿਵੇਂ ਕਿ ਚੱਬੇਵਾਲ ਦਾ ਤੁਸੀਂ ਨਾਂ ਲਿਆ ਹੈਗਾ, ਤੇ ਇਸੇ ਤਰ੍ਹਾਂ ਇੱਕ ਜਿਹੜਾ ਗੁਰਪ੍ਰੀਤ ਕੇ ਜੇਪੀ ਹੈਗਾ, ਜਿਹੜਾ ਫਤਿਹਗੜ੍ਹ ਸਾਹਿਬ ਤੋਂ ਹੁਣ ਇਹਨਾਂ ਦਾ ਮੈਂਬਰ ਪਾਰਲੀਮੈਂਟ ਦੀ ਟਿਕਟ ਜਿਹਨੂੰ ਦਿੱਤੀ ਗਈ ਹੈਗੀ ਆ। ਜਿਹੜਾ ਚੱਬੇਵਾਲ ਆ, ਉਹਦੇ ਬਾਰੇ ਵੀ ਇਹੀ ਚਰਚਾ ਵੀ ਸ਼ਾਇਦ ਉਹਨੂੰ ਹੁਸ਼ਿਆਰਪੁਰ ਤੋਂ ਆਪ ਪਾਰਟੀ ਜਿਹੜੀ ਹੈ ਮੈਂਬਰ ਪਾਰਲੀਮੈਂਟ ਦੀ ਟਿਕਟ ਦੇਊਗੀ, ਕਿਉਂਕਿ ਦੂਜੇ ਪਾਸੇ ਜਿਹੜੀਆਂ ਲਾਇਲਟੀਜ਼ ਚੇਂਜ ਹੋਈਆਂ ਨੇ ਆਪ ਪਾਰਟੀਆਂ ਦੇ ਵਿੱਚ, ਆਪ ਦੇ ਜਿਹੜੇ ਜਲੰਧਰ ਤੋਂ ਇਹਨਾਂ ਦੇ ਸੁਸ਼ੀਲ ਰਿੰਕੂ, ਜਿਹੜੇ ਇਹਨਾਂ ਨੇ ਮੈਂਬਰ ਪਾਰਲੀਮੈਂਟ ਲਈ ਦੁਬਾਰਾ ਨੋਮੀਨੇਟ ਕੀਤੇ ਸੀ ਆਪਣੇ ਮੈਂਬਰ, ਜਿਨ੍ਹਾਂ ਨੂੰ ਇਹਨਾਂ ਨੇ ਪਿਛਲੀਆਂ ਬਾਈਪੋਲ ਇਲੈਕਸ਼ਨਸ ਵੇਲੇ ਕਾਂਗਰਸ ਤੋਂ ਲੈ ਕੇ ਆਂਦਾ ਸੀਗਾ, ਉਹਨਾਂ ਨੇ ਵੀ ਆਪਣੀਆਂ ਲਾਇਲਟੀਜ਼ ਜਿਹੜੀਆਂ ਨੇ ਦੁਬਾਰਾ ਚੇਂਜ ਕੀਤੀਆਂ ਨੇ, ਕਿਉਂਕਿ ਉਹਨਾਂ ਦੀ ਚਰਚਾ ਕਈ ਦਿਨਾਂ ਤੋਂ ਅਖਬਾਰਾਂ 'ਚ ਆ ਰਹੀ ਸੀ ਕਿ ਉਹਨਾਂ ਦੇ ਮਾਈਂਡ ਦੇ ਵਿੱਚ ਕਨਫਿਊਜ਼ਨ ਹੈਗੀ ਆ, ਪਰ ਅਲਟੀਮੇਟਲੀ ਉਹਨਾਂ ਨੇ ਵੀ ਭਾਰਤੀ ਜਨਤਾ ਪਾਰਟੀ ਨੂੰ ਤਰਜੀਹ ਦਿੱਤੀ ਹੈਗੀ ਆ ਜੁਆਇਨ ਕਰਨ ਦੀ। ਤੇ ਇਸੇ ਤਰ੍ਹਾਂ ਜਿਹੜੇ ਸ਼ੀਤਲ ਅੰਗੁਰਾਲ ਇਹਨਾਂ ਦਾ ਸਿਟਿੰਗ ਐਮਐਲਏ ਸੀਗੇ ਜਲੰਧਰ ਤੋਂ, ਉਹਨਾਂ ਨੇ ਵੀ ਉਹਨਾਂ ਦੇ ਨਾਲ ਜਿਹੜੀ ਹੈਗੀ ਆਪਣੀ ਲਾਇਲਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਵਿਚ ਕੀਤੀ ਹੈਗੀ ਆ। ਸੋ ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਨੇ ਕਿ ਪਾਰਟੀਆਂ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਮੈਂਬਰਸ ਨੇ, ਈਵਨ ਪੋਲੀਟੀਕਲ ਵੱਡੀਆਂ ਫਿਗਰਸ ਨੇ, ਉਹਨਾਂ ਦੀ ਲਾਇਲਟੀ ਵੀ ਅੰਡਰ ਕੁਐਸਚਨ ਹੈਗੀ ਆ ਪੰਜਾਬ 'ਚ।
ਜੀ ਗਿੱਲ ਸਾਹਿਬ, ਉਧਰੋਂ ਅਕਾਲੀ ਦਲ ਦੀ ਗੱਲ ਕਰ ਲਈਏ ਜੀ, ਉਹ ਯਾਤਰਾ ਦੇ ਉੱਤੇ ਫੇਰ ਹੈ ਔਰ ਅਲਾਈਅੰਸ ਬੇਸ਼ੱਕ ਉਹਨਾਂ ਨੇ ਨਹੀਂ ਕੀਤਾ, ਔਰ ਕੁਛ ਕੁ ਖਬਰਾਂ ਸੀ ਕਿ ਬਠਿੰਡੇ ਵਾਲੀ ਸੀਟ ਤੋਂ ਵੀ ਬੀਬਾ ਹਰਸਿਮਰਤ ਕੌਰ ਬਾਦਲ ਕਿਤੇ ਹੋਰ ਪਹੁੰਚ ਸਕਦੇ ਆ। ਉਹ ਤੋਂ ਬਾਅਦ ਮੈਂ ਥੋੜ੍ਹਾ ਜਾਣਨ ਦਾ ਯਤਨ ਕੀਤਾ ਤਾਂ ਇੱਕ ਸੱਜਣ ਕਹਿੰਦੇ ਵੀ ਅਕਾਲੀ ਦਲ ਦਾ ਇਤਿਹਾਸ ਇਹੋ ਜਿਹਾ ਨਹੀਂ ਰਿਹਾ, ਖਾਸ ਕਰਕੇ ਬਾਦਲ ਪਰਿਵਾਰ ਦਾ, ਹਾਰਦੇ ਹਾਰ ਜਾਣਗੇ ਕਿ ਬਠਿੰਡੇ ਵਾਲੀ ਸੀਟ ਤੋਂ ਭੱਜ ਕੇ ਨਹੀਂ ਜਾਣਗੇ, ਤੇ ਜੇ ਭੱਜ ਗਏ ਤਾਂ ਹਾਲਾਤ ਹੋਰ ਵੀ ਮਾੜੇ ਹੋਣਗੇ। ਤੇ ਯਾਤਰਾ ਦਾ ਕੀ ਅਸਰ ਰਹੂਗਾ ਜੀ ਤੇ ਸਿਆਸੀ ਭਵਿੱਖ ਕੀ ਨਜ਼ਰ ਆਉਂਦਾ ਹੈ?
ਜਦ ਦਾ ਹੁਣ ਅਕਾਲੀ ਦਲ ਦਾ ਜਦ ਦੀ ਕੋਰ ਕਮੇਟੀ ਦੀ ਲਾਸਟ ਇਹਨਾਂ ਦੀ ਮੀਟਿੰਗ ਹੋਈ ਹੈ ਨਾ, ਤੇ ਇਹਨਾਂ ਨੇ ਆਪਣੀ ਜਿਹੜੀ ਪਾਲਿਸੀ ਸਟੇਟਮੈਂਟ ਦਿੱਤੀ ਹੈਗੀ ਆ, ਜਿਹਦੇ ਪ੍ਰਤੀ ਇਹਨਾਂ ਨੇ ਇਹ ਜਤਾਇਆ ਕਿ ਸਾਡੇ ਲਈ ਮੁੱਖ ਜਿਹੜਾ ਹੈਗਾ ਪਰਪਸ ਹੈਗਾ ਜਾਂ ਸਾਡਾ ਜਿਹੜਾ ਨਿਸ਼ਾਨਾ ਹੈਗਾ ਉਹ ਪੰਥਕ ਅਸੂਲ ਨੇ, ਜਿਹੜੇ ਜਿਸ ਜਿਸ ਤੋਂ ਇਹ ਬੜੇ ਚਿਰ ਤੋਂ ਲੀਹਾਂ ਤੋਂ ਲਹਿ ਚੁੱਕੇ ਸੀਗੇ। ਪਰ ਅਕਾਲੀ ਦਲ ਅੱਗੇ ਸਾਰਿਆਂ ਨਾਲੋਂ ਵੱਡਾ ਜਿਹੜਾ ਸਵਾਲ ਖੜਾ ਅੱਜ, ਉਹ ਖੜਾ ਹੈਗਾ ਭਰੋਸੇਯੋਗਤਾ ਦਾ, ਵੀ ਕੀ ਇਹਨਾਂ ਵੱਲੋਂ ਕੀਤੀ ਗਈ ਹੁਣ ਜਿਹੜੀ ਰੀਸੈਂਟ ਕਮਿਟਮੈਂਟ ਹੈਗੀ ਆ, ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਆ ਸੁਨੀਲ ਜਾਖੜ, ਉਹਨਾਂ ਵੱਲੋਂ ਕੈਟਾਗੋਰੀਕਲੀ ਇਹ ਕਹਿਣਾ ਕਿ ਅਸੀਂ ਕਿਸੇ ਤਰ੍ਹਾਂ ਵੀ ਕਿ ਕਿਸੇ ਨਾਲ ਅਲਾਇੰਸ ਨਹੀਂ ਕਰ ਰਹੇ ਤੇ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਆਪ ਇਕੱਲੇ ਲੜਾਂਗੇ, ਉਹ ਇੱਕ ਤਰ੍ਹਾਂ ਦੇ ਨਾਲ ਕੋਰੀ ਨਾਂਹ ਸੀਗੀ ਅਕਾਲੀ ਦਲ ਨੂੰ, ਜਿਹੜੀਆਂ ਵੀ ਕੋਈ ਵੀ ਇਹਨਾਂ ਦੇ ਗੱਠਜੋੜ ਦੀਆਂ ਸੰਭਾਵਨਾ ਸੀਗੀਆਂ ਉਸ ਤੇ ਪੱਕੀ ਤਰ੍ਹਾਂ ਵਿਰਾਮ ਲੱਗ ਗਿਆ ਸੀਗਾ। ਉਸ ਤੋਂ ਬਾਅਦ ਅਕਾਲੀ ਦਲ ਨੇ ਹੁਣ ਦੁਬਾਰਾ ਆਪਣੀ ਯਾਤਰਾ ਵੀ ਸ਼ੁਰੂ ਕੀਤੀ ਆ, ਪਰ ਇਹਨਾਂ ਦੇ ਸਾਰਿਆਂ ਨਾਲੋਂ ਵੱਡਾ ਇਹ ਆ ਵੀ ਕੀ ਸਿੱਖ ਕੌਮ ਦੁਬਾਰਾ ਅਕਾਲੀ ਦਲ ਬਾਦਲ ਤੇ ਵਿਸ਼ਵਾਸ ਕਰੂਗੀ ਕਿ ਨਹੀਂ ਕਰੂਗੀ। ਇਹਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਤਾਂ ਕਿ ਲੋਕਾਂ ਦਾ ਕੌਨਫੀਡੈਂਸ ਇਹ ਦੁਬਾਰਾ ਜਿੱਤ ਸਕਣ ਤੇ ਲੋਕੀ ਪਹਿਲਾਂ ਵਾਂਗ ਅਕਾਲੀ ਦਲ ਤੇ ਵਿਸ਼ਵਾਸ ਕਰ ਸਕਣ। ਪਰ ਉਸ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਇਸ ਤਰ੍ਹਾਂ ਦਾ ਆਪਣਾ ਕੌਨਫੀਡੈਂਸ ਵੀ ਰੀਬਿਲਡ ਕਰਨਾ ਪੈਣਾ ਹੈਗਾ ਕਿ ਤੁਸੀਂ ਆਪਣੇ ਲੈਵਲ ਤੇ ਪਹਿਲਾਂ ਵਾਂਗ, ਜਿਸ ਤਰ੍ਹਾਂ ਕਿ ਭਾਵੇਂ ਉੱਨੀ ਸੌ ਪਚਾਸੀ ਵਿੱਚ ਇੱਕ ਵਾਰ ਇਹਨਾਂ ਦੀ ਆਪਣੇ ਪੈਰਾਂ ਤੇ ਸਰਕਾਰ ਬਣੀ ਸੀਗੀ, ਭਾਵੇਂ ਕਿ ਉਦੋਂ ਇਹ ਸਾਰੇ ਪੰਜਾਬ ਦੇ ਹੱਕ ਵੇਚ ਆਏ ਸੀਗੇ ਜਿਹੜੇ ਅਕਾਲੀ ਦਲ ਵਾਲੇ ਆ, ਪਰ ਸੰਤ ਹਰਚੰਦ ਸਿੰਘ ਲਾਂਗੋ ਦੇ ਰਾਹੀਂ, ਲਾਂਗੋਵਾਲ ਦੇ ਰਾਹੀਂ, ਪਰ ਇੱਕ ਉਦੋਂ ਇਹਨਾਂ ਦੀ ਸਰਕਾਰ ਬਣੀ ਸੀ। ਈਵਨ ਜਦੋਂ ਸਤਾਨਵੇਂ ਵਿੱਚ ਵੀ ਇਹਨਾਂ ਨੇ ਹੁਣ ਹੁਣ ਵਾਲੇ ਦੌਰ ਵਿੱਚ ਪਹਿਲੀ ਵਾਰ ਸਰਕਾਰ ਬਣਾਈ ਆ, ਉਦੋਂ ਵੀ ਇਹਨਾਂ ਕੋਲੇ ਪਝੱਤਰ ਦੇ ਕਰੀਬ ਸੀਟਾਂ ਸੀਗੀਆਂ। ਸੋ ਇਸ ਕਰਕੇ ਇਹਨਾਂ ਨੂੰ ਪਹਿਲੇ ਤਾਂ ਇੱਕ ਕੌਨਫੀਡੈਂਸ ਗੇਨ ਕਰਨਾ ਚਾਹੀਦਾ ਕਿ ਤੁਸੀਂ ਆਪਣੇ ਲੈਵਲ ਤੇ ਆਪਣੇ ਪੈਰਾਂ ਤੇ ਖੜ੍ਹ ਸਕਦੇ ਹੈਗੇ ਆ ਤੇ ਨਾਲ ਦੀ ਨਾਲ ਤੁਸੀਂ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ ਵਿੱਚ, ਖਾਸ ਕਰਕੇ ਸਿੱਖ ਕੌਮ ਦੇ ਵਿੱਚ ਆਪਣੀ ਭਰੋਸੇਯੋਗਤਾ ਨੂੰ ਕਿਸ ਤਰ੍ਹਾਂ ਬਰਕਰਾਰ ਰੱਖਣਾ ਹੈਗਾ।
ਜੀ ਗਿੱਲ ਸਾਹਿਬ, ਇੱਕ ਸਵਾਲ ਅਗਲਾ ਉਹ ਹੈ ਬੇਰੁਜ਼ਗਾਰੀ ਦਾ। ਦੁਨੀਆ ਭਰ ਦੇ ਵਿੱਚੋਂ ਇੱਕ ਸਰਵੇ ਆਇਆ, ਉਸ ਰਿਪੋਰਟ ਦੇ ਮੁਤਾਬਕ ਭਾਰਤ ਦੇ ਵਿੱਚ ਜਿਹੜੇ ਬੇਰੁਜ਼ਗਾਰੀ ਦੇ ਅੰਕੜੇ ਆ ਉਹ ਸਾਹਮਣੇ ਆਏ ਆ।
ਇੱਕ ਨਾ ਇੰਡੀਆ ਦੇ ਵਿੱਚ ਇਸ ਟਾਈਮ ਤੇ ਬਹੁਤ ਵੱਡਾ ਅਨਇੰਪਲੋਇਮੈਂਟ ਦਾ ਕ੍ਰਾਈਸਿਸ ਹੈਗਾ, ਜਿਹਦਾ ਸਾਰਿਆਂ ਨਾਲੋਂ ਵੱਡਾ ਸ਼ਿਕਾਰ ਨੌਜਵਾਨ ਤਬਕਾ ਹੈਗਾ, ਉਹ ਵੀ ਖਾਸ ਕਰਕੇ ਜਿਹੜਾ ਹਾਈ ਸੈਕੰਡਰੀ ਪਲੱਸ ਐਜੂਕੇਟਿਡ ਪੜ੍ਹਿਆ ਹੋਇਆ ਤਬਕਾ ਹੈਗਾ ਨੌਜਵਾਨੀ ਦੇ ਵਿੱਚ, ਉਹ ਬੜੇ ਵੱਡੇ ਕ੍ਰਾਈਸਿਸ ਚੋਂ ਲੰਘ ਰਿਹਾ। ਇਸ ਬਾਰੇ ਹੁਣ ਇੱਕ India employment Indian employment report ਆਈ ਹੈ ਟਵੰਟੀ ਟਵੰਟੀ ਫੋਰ ਦੀ, ਜਿਹੜੀ ਕਿ ਪ੍ਰਪੇਅਰ ਕੀਤੀ ਗਈ jointly by the International Labour Organization and Institute of Human Development. ਇਸ ਰਿਪੋਰਟ ਦੇ ਮੁਤਾਬਕ ਜਿਹੜਾ ਕਿ ਦੋ ਹਜ਼ਾਰ ਦੇ ਵਿੱਚ ਜਿਹੜੀ ਕਿ ਉੱਚ ਸਿੱਖਿਆ ਵਾਲੇ ਨੌਜਵਾਨ ਦੀ ਬੇਰੁਜ਼ਗਾਰੀ ਦੀ ਦਰ ਸੀਗੀ, ਉਹ ਪੈਂਤੀ ਪੁਆਇੰਟ ਦੋ ਪਰਸੈਂਟ ਸੀਗੀ, ਜਿਹੜੀ ਕਿ ਹੁਣ ਵੱਧ ਕੇ ਟਵੰਟੀ ਟਵੰਟੀ ਟੂ ਦੇ ਵਿੱਚ ਪੈਂਹਠ ਪੁਆਇੰਟ ਸੱਤ ਪਰਸੈਂਟ ਤੇ ਆ ਗਈ ਹੋਈ ਆ।
ਜੀ
ਆਪਾਂ ਦੇਖਦੇ ਹਾਂ ਆਪਣੇ ਪੰਜਾਬ ਵਿੱਚ ਵੀ ਬਹੁਤ ਵੱਡੇ ਲੈਵਲ ਤੇ ਬੇਰੁਜ਼ਗਾਰੀ ਹੈਗੀ ਆ। ਨੌਜਵਾਨਾਂ ਦਾ ਇੱਕ ਤਰ੍ਹਾਂ ਦੇ ਨਾਲ ਆਪਣਾ ਮੋਹ ਹੀ ਭੰਗ ਹੋ ਗਿਆ, ਕਿਉਂਕਿ ਕੋਈ ਆਸ ਉਮੀਦ ਨਹੀਂ ਹੈਗੀ ਕਿ ਅਸੀਂ ਭਾਵੇਂ ਕਿੰਨੀ ਵੀ ਉੱਚੀ ਸਿੱਖਿਆ ਲੈ ਲਈ। ਆਪਾਂ ਦੇਖਦੇ ਹਾਂ ਕਿ ਗਿਆਰਾਂ ਸੌ ਅਠਵੰਜਾ ਜਿਹੜੇ ਅਸਿਸਟੈਂਟ ਪ੍ਰੋਫੈਸਰ ਸਿਲੈਕਟ ਹੋਏ ਸੀਗੇ, ਉਹ ਹੁਣ ਵੀ ਗੰਭੀਰਪੁਰੇ ਦੇ ਵਿੱਚ ਰੋਪੜ ਜ਼ਿਲ੍ਹੇ 'ਚ ਹੁਣ ਵੀ ਧਰਨੇ ਤੇ ਬੈਠੇ ਆ, ਕਿਉਂਕਿ ਉਹਨਾਂ ਦਾ ਵੀ ਇੰਪਲੋਇਮੈਂਟ ਕ੍ਰਾਈਸਿਸ ਹੈਗਾ।
ਤੇ ਉਹਨਾਂ ਵਿੱਚ ਇੱਕ ਮਤਲਬ ਕਿ ਉਹਨਾਂ ਦੀ ਜਿਹੜੀ ਮੇਨ ਲੀਡਰ ਹੈਗੀ ਆ, ਉਹ ਮੇਰੇ ਖਿਆਲ ਭੁੱਖ ਹੜਤਾਲ ਤੇ ਵੀ ਬੈਠੀ ਆ ਲੰਮੇ ਚਿਰ ਤੋਂ। ਦੂਜੇ ਪਾਸੇ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਮਿਨਿਸਟਰ ਨੇ, ਉਹਨਾਂ ਦਾ ਆਪਾਂ ਦੇਖ ਹੀ ਲਿਆ, ਉਹਨਾਂ ਨੇ ਦਿੱਲੀ ਵਿੱਚ ਜਾ ਕੇ ਕੀ ਤਮਾਸ਼ੇ ਕੀਤੇ ਨੇ ਪ੍ਰੋਟੈਸਟ ਦੇ ਦੌਰਾਨ, ਜਦੋਂ ਕੇਜਰੀਵਾਲ ਦੀ ਅਰੈਸਟ ਬਾਰੇ ਉੱਥੇ ਪ੍ਰੋਟੈਸਟ ਹੋਏ ਨੇ। ਇਸ ਤਰ੍ਹਾਂ ਜਿਹੜੀ ਆਪਣੇ ਪੰਜਾਬ ਵਿੱਚ ਵੀ ਬਹੁਤ ਵੱਡਾ ਕ੍ਰਾਈਸਿਸ ਆ, ਪਰ ਆਪਣੇ ਇੱਥੇ ਪੂਰੀ ਫਿਗਰ ਨਹੀਂ ਆ ਰਹੀ ਬਾਹਰ ਕਿ ਕਿੰਨੇ ਵੱਡੇ ਲੈਵਲ ਤੇ ਆਪਣੇ ਅਨਐਮਪਲੋਇਮੈਂਟ ਹੈਗੀ ਆ। ਇਹ ਜਿਹੜੀ ਰਿਪੋਰਟ ਆਈ ਹੈ, ਇੰਡੀਅਨ ਇੰਪਲੋਇਮੈਂਟ ਰਿਪੋਰਟ ਜਿਹੜੀ ਆਈ ਆ, ਇਹ ਇੰਡੀਆ ਲੈਵਲ ਦੀ ਹੈਗੀ ਆ ਕਿ ਇਸ ਟਾਈਮ ਤੇ ਤਿਰਾਸੀ ਪਰਸੈਂਟ ਜਿਹੜਾ ਹੈਗਾ ਨੌਜਵਾਨ ਉਹ ਆਊਟ ਆਫ ਜੌਬ ਹੈਗਾ। ਤੇ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਐਡੀ ਵੱਡੀ ਫਿਗਰ ਜਿਹੜੀ ਹੈਗੀ ਆ, ਉਹ ਕਿੱਡਾ ਵੱਡਾ ਕ੍ਰਾਈਸਿਸ, ਜਿਹੜੀ ਕਿ ਇਹ ਦਾਅਵਾ ਕੀਤਾ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਵੱਲੋਂ ਕਿ ਅਸੀਂ ਅਗਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਤੀਜੀ ਵੱਡੀ ਆਰਥਿਕ ਪਾਵਰ ਬਣ ਰਹੇ ਹੈਗੇ ਆ ਦੁਨੀਆ ਦੇ ਵਿੱਚ।
ਜੀ
ਪਰ ਇਹਦੇ 'ਚ ਤੁਸੀਂ ਇਹ ਦੇਖੋ ਵੀ ਤੁਹਾਡਾ ਤਿਰਾਸੀ ਕਰੋੜ ਜਿਹੜਾ ਹੈਗਾ, ਉਹ ਤਾਂ ਤੁਹਾਨੂੰ ਮੁਫਤ ਅਨਾਜ ਦੇਣਾ ਪੈ ਰਿਹਾ ਤਾਂ ਕਿ ਉਹ ਦੋ ਵੇਲੇ ਦੀ ਰੋਟੀ ਖਾ ਸਕਣ, ਤੇ ਬਾਕੀ ਜਿਹੜੀ ਆਹ ਅਨਐਮਪਲੋਇਮੈਂਟ ਦੇ ਕ੍ਰਾਈਸਿਸ ਨੇ, ਇਹ ਆਪਣੇ ਲੈਵਲ ਤੇ ਮੂੰਹ ਅੱਡੀ ਖੜੇ ਨੇ।
ਜੀ ਬਿਲਕੁਲ। ਗਿੱਲ ਸਾਹਿਬ, ਇੱਕ ਜਿਹੜਾ ਸ਼ਰਾਬ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਕੋਈ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਜਿਹੜੀਆਂ ਮੌਤਾਂ ਹੋਈਆਂ ਨੇ, ਉਸ ਮਾਮਲੇ ਤੇ ਤੁਹਾਡੇ ਕੀ ਵਿਊ ਨੇ? ਕਿਉਂਕਿ ਇਹਦੇ 'ਚ ਪੁਲਿਸ ਦੇ ਮੁਤਾਬਕ ਤਾਂ ਇਹ ਸੀ ਕਿ ਇੰਨੇ ਬੰਦੇ ਸ਼ਰਾਬ ਪੀ ਕੇ ਮਾਰੇ ਗਏ ਜਾਂ ਕੁਝ ਹੋਰ ਹੈ। ਹੁਣ ਇੱਕ ਪਰਿਵਾਰ ਵਾਲੇ ਕਹਿੰਦੇ ਆ ਕਿ ਜੀ ਉਪਲੀ ਪਿੰਡ ਤੋਂ ਸੀ ਮੁੰਡਾ, ਉਹ ਉੱਥੇ ਗਿਆ ਹੋਇਆ ਸੀਗਾ ਗੁੱਜਰਾਂ ਦੇ ਵਿੱਚ, ਤਾਂ ਉਹ ਪਰਿਵਾਰ ਦੇ ਦੋਸ਼ ਨੇ ਕਿ ਜੀ ਪੁਲਿਸ ਨੇ ਇਹਨੂੰ ਹਿਰਾਸਤ 'ਚ ਲੈ ਲਿਆ ਸੀ ਤੇ ਉੱਥੇ ਵੀ ਕਹਿੰਦਾ ਰਿਹਾ ਕਿ ਇਹਦੀ ਸਿਹਤ, ਮੇਰੀ ਸਿਹਤ ਨਹੀਂ ਠੀਕ, ਮੈਨੂੰ ਦਵਾਈ ਦਵਾ ਦਿਓ। ਕਹਿੰਦੇ ਜਦੋਂ ਗੰਭੀਰ ਹੋ ਗਈ ਹਾਲਤ ਉਦੋਂ ਹਸਪਤਾਲ 'ਚ ਭੇਜਤਾ, ਤੇ ਪੁਲਿਸ ਵਾਲੇ ਇਸ ਗੱਲ ਤੋਂ ਵੀ ਇਨਕਾਰ ਕਰਦੇ ਆ ਕਿ ਅਸੀਂ ਇਹਨੂੰ ਹਿਰਾਸਤ 'ਚ ਲਿਆ ਸੀ। ਕਹਾਣੀ ਕਿਸੇ ਹੋਰ ਪਾਸੇ ਨੂੰ ਵੀ ਤੁਰਦੀ ਜਾ ਸਕਦੀ ਹੈ ਜੀ।
ਨਹੀਂ, ਜਿਹੜਾ ਇਹ ਆਇਆ ਨਾ ਹੁਣ ਹੂਚ ਟ੍ਰੈਜਡੀ ਦਾ ਹੈਗਾ ਮਾਮਲਾ ਆਇਆ ਸੰਗਰੂਰ ਜ਼ਿਲ੍ਹੇ ਦਾ ਬਾ, ਇਹਦੇ ਨਾਲ ਕਈ ਪੱਖ ਜੁੜੇ ਹੋਏ ਆ ਵੀ ਇਹ ਜਿਹੜੀ ਹੈਗੀ ਆ ਬੜੀ ਵੱਡੇ ਲੈਵਲ ਤੇ ਜਿਹੜੀ ਹੈਗੀ ਆ ਇਲਿਸਿਟ ਸ਼ਰਾਬ ਦਾ ਜਿਹੜਾ ਧੰਦਾ ਪੰਜਾਬ ਸਾਰੇ 'ਚ, ਇਹ ਬਹੁਤ ਵੱਡੇ ਲੈਵਲ ਤੇ ਆਰਗੇਨਾਈਜ਼ਡ ਮੈਨਰ ਨਾਲ ਚੱਲ ਰਿਹਾ ਹੈਗਾ। ਇਹ ਨਹੀਂ ਗਾ ਕਿ ਇਹ ਕੋਈ ਇੱਕਾ ਦੁੱਕਾ ਗੱਲ ਹੈਗੀ, ਇਹ ਸਾਰੇ ਇਲਾਕਿਆਂ ਦੇ ਵਿੱਚ, ਕਿਉਂਕਿ ਦੂਸਰੀ ਸ਼ਰਾਬ ਜਿਹੜੀ ਹੈਗੀ ਉਹ ਮਹਿੰਗੀ ਬਹੁਤ ਆ, ਤੇ ਜਿਹੜਾ ਆਮ ਦਿਹਾੜੀਦਾਰ ਹੈਗਾ ਉਹ ਆਪਣੀ ਦਿਨ ਉਹ ਦਿਨ ਭਰ ਦੀ ਮਿਹਨਤ ਤੋਂ ਬਾਅਦ ਕੋਈ ਨਾ ਕੋਈ ਅਗਲੇ ਦੇਖਦੇ ਆ ਵੀ ਅਸੀਂ ਕਿਤੇ ਨਾ ਕਿਤੇ ਆਪਣਾ ਮਨ ਹੌਲਾ ਕਰ ਲਈਏ, ਤੇ ਉਸ ਦੇ ਚੱਕਰ ਵਿੱਚ ਇਹ ਜਿਹੜੀ ਇਸ ਤਰ੍ਹਾਂ ਦੇ ਸ਼ਰਾਬ ਦੇ ਬਣੇ ਹੋਏ ਨੇ ਧੰਦੇ, ਉਹਦੇ ਨਾਲ ਉਹ ਆਪਣੀ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਹੈਗੇ ਆ। ਜਿਹੜੀ ਹੁਣ ਆਪਾਂ ਦੇਖਿਆ ਕਿ ਇੱਕੀ ਮੌਤਾਂ ਦੀ ਗਿਣਤੀ ਸਾਹਮਣੇ ਆਈ ਆ, ਤੇ ਹਜੇ ਕਿੰਨੇ ਜਿਹੜੇ ਹੈਗੇ ਜੇਰੇ ਇਲਾਜ ਆ, ਹਜੇ ਇਹ ਵੀ ਨਹੀਂ ਪਤਾ ਕਿ ਉਹ ਉਹ ਸ਼ਰਾਬ ਕਿ ਕਿੰਨੇ ਥਾਵਾਂ ਤੇ ਵੰਡੀ ਗਈ ਹੈਗੀ ਆ, ਵੀ ਇਕੱਲੇ ਸੰਗਰੂਰ ਵਿੱਚ ਤੱਕ ਹੀ ਸੀਮਤ ਹੈਗੀ ਆ ਜਾਂ ਕੁਛ ਪਿੰਡਾਂ ਤੱਕ ਹੀ ਸੀਮਤ ਆ ਕਿ ਹੋਰ ਥਾਵਾਂ ਤੇ ਵੀ ਉਹ ਸ਼ਰਾਬ ਜਿਹੜੀ ਆ ਵੰਡੀ ਗਈ ਆ, ਤੇ ਉਹਦੀ ਜਿਹੜੀ ਆਉਣ ਵਾਲੀ ਫਾਲ ਆਊਟ ਹੈਗੀ ਆ ਉਹ ਹਜੇ ਸਮੇਂ ਨਾਲ ਆਪਾਂ ਨੂੰ ਪਤਾ ਲੱਗੂਗਾ। ਕਿਉਂਕਿ ਇੱਕ ਦੂਜੇ ਪਾਸੇ ਪੰਜਾਬ ਜਿਹੜਾ ਹੈਗਾ ਉਹ ਡਰੱਗ ਓਵਰਡੋਜ਼ ਦੇ ਮਤਲਬ ਕਿ ਕ੍ਰਾਈਸਿਸ ਨਾਲ ਵੀ ਜੂਝ ਰਿਹਾ ਹੈਗਾ।
ਜੀ
ਇੱਕ ਲੁਧਿਆਣੇ ਦੀ ਰਿਪੋਰਟ ਆਈ ਹੈਗੀ ਕੱਲੀ, ਜਿਹੜੀ ਸਿਵਲ ਹਸਪਤਾਲ ਵੱਲੋਂ ਆਈ ਆ, ਉਹਦੇ ਵਿੱਚ ਇਹ ਆਇਆ ਕਿ ਤੀਹ ਦੇ ਕਰੀਬ ਜਿਹੜੇ ਹੈਗੇ ਆ ਨੌਜਵਾਨ ਖਾਸ ਕਰਕੇ, ਉਹ ਹਰ ਮਹੀਨੇ ਡਰੱਗ ਓਵਰਡੋਜ਼ ਨਾਲ ਮਰਦੇ ਆ। ਹੁਣ ਨਵੀਂ ਤਰ੍ਹਾਂ ਦੀਆਂ ਡਰੱਗਸ ਆਈਆਂ ਹੋਈਆਂ ਨੇ, ਉਹਨਾਂ ਨੂੰ ਕਾਕਟੇਲ ਡਰੱਗਸ ਕਿਹਾ ਜਾ ਰਿਹਾ ਹੈਗਾ, ਜਿਹਦੇ ਵਿੱਚ ਕੀ ਹੁੰਦਾ ਕਿ ਇੱਕ ਡਰੱਗ ਨੂੰ, ਮੇਨ ਡਰੱਗ ਨੂੰ ਤਾਂ ਜਾਂ ਤਾਂ ਤੁਸੀਂ ਟੈਲਕ ਪਾਊਡਰ ਨਾਲ ਰਲਾ ਲੈਂਦੇ ਹੈਗੇ ਆ, ਜਾਂ ਚੌਕ ਨਾਲ ਰਲਾ ਲੈਂਦੇ ਆ, ਜਾਂ ਹੋਰ ਦੂਸਰੀਆਂ ਜਿਹੜੀਆਂ ਆਪਣੇ ਮਿਲਦੀਆਂ ਨੇ, ਆਪਣੇ ਨੇ ਫਾਰਮਾਸਿਸਟ ਤੋਂ ਦਵਾਈਆਂ ਮਿਲਦੀਆਂ ਨੇ, ਜਿਸ ਤਰ੍ਹਾਂ ਕਿ ਪੈਰਾਸ ਹੈਗੀ, ਇਹਨਾਂ ਦੇ ਮਿਕਸਚਰ ਨਾਲ ਕਾਫੀ ਮੌਤਾਂ ਹੋ ਰਹੀਆਂ ਨੇ। ਇਹ ਇਕੱਲਾ ਆਪਣੇ ਤੱਕ ਵਰਤਾਰਾ ਨਹੀਂ। ਜੇ ਆਪਾਂ ਹੁਣ ਕੈਨੇਡਾ, ਜਿੱਥੇ ਚੰਗੇ ਭਵਿੱਖ ਲਈ ਆਪਣੀ ਨੌਜਵਾਨੀ ਬੜੀ ਤਾਂਘ ਰੱਖੀ ਬੈਠੀ ਆ, ਉੱਥੇ ਹਰ ਰੋਜ਼ ਬਾਈ ਬੰਦਿਆਂ ਦੀ ਮੌਤ ਹੋ ਰਹੀ ਹੈ, ਉਹਦੇ 'ਚ ਵੀ ਖਾਸ ਕਰਕੇ ਨੌਜਵਾਨੀ ਤਬਕਾ ਹੈਗਾ।
ਜੀ, ਬਹੁਤ ਮਿਹਰਬਾਨੀ ਗਿੱਲ ਸਾਹਿਬ, ਅਪਡੇਟ ਦੇਣ ਵਾਸਤੇ ਸ਼ਾਮਲ ਹੋਏ, ਬਹੁਤ ਧੰਨਵਾਦ।
Thank you so much Sukhnaib.
Welcome ਜੀ। Ranjit Singh Kuki Gill ਹੋਰਾਂ ਦੇ ਨਾਲ ਦੋਸਤੋ ਅਸੀਂ ਹਰੇਕ ਹਫ਼ਤੇ ਜੁੜਦੇ ਹਾਂ, ਤੁਹਾਡੇ ਨਾਲ ਸਦਾ ਜੁੜੇ ਰਹੀਏ, ਇਹ ਸਾਡੇ ਯਤਨ ਨੇ। ਪੰਜਾਬ ਦੀ ਮਿੱਟੀ ਨਾਲ ਜੁੜੇ ਹੋਣ ਦੀ ਕੋਸ਼ਿਸ਼ ਸਾਡੀ ਸਦਾ ਰਹੂਗੀ। ਤੁਹਾਨੂੰ ਚੰਗਾ ਲੱਗਦਾ ਹੈ ਪ੍ਰੋਗਰਾਮ ਤਾਂ ਜ਼ਰੂਰ ਇਹਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਆ ਕਰੋ। ਤੁਸੀਂ ਆਪਣਾ ਕੋਈ ਬਿਜ਼ਨਸ ਪ੍ਰਮੋਟ ਕਰਨਾ ਚਾਹੁੰਦੇ ਹੋ ਜਾਂ ਸਾਡੇ ਚੈਨਲ ਨੂੰ ਸਹਿਯੋਗ ਕਰਨਾ ਚਾਹੁੰਦੇ ਹੋ, ਕਿਉਂਕਿ ਸਾਨੂੰ ਸਹਿਯੋਗ ਦੀ ਲੋੜ ਹੈਗੀ ਆ, ਸਪਸ਼ਟ ਹੈ ਇਹ ਗੱਲ, ਕਿਉਂਕਿ ਦੱਸਦੀ ਹੈ ਕਿ ਤੁਹਾਨੂੰ ਫੇਸਬੁੱਕ ਵਗੈਰਾ ਦੀ ਰੀਚ ਤਾਂ ਅਗਲਿਆਂ ਨੇ ਘਟਾ ਕੇ ਰੱਖੀ ਹੋਈ ਹੈ। ਤੇ ਤੁਸੀਂ ਕਿਸੇ ਤਰ੍ਹਾਂ ਦਾ ਸਹਿਯੋਗ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜੁੜ ਸਕਦੇ ਹੋ ਤੇ ਨੰਬਰ ਸਾਡੇ ਸਕਰੀਨ ਦੇ ਉੱਤੇ ਆਉਂਦੇ ਰਹਿੰਦੇ ਨੇ। ਮੇਰਾ ਪਰਸਨਲ ਨੰਬਰ ਹੈ ਚੁਰਾਨਵੇਂ ਇੱਕ ਸੌ ਪਝੱਤਰ ਪੱਚੀ ਸੱਤ ਬਾਹਠ, ਨੌਂ ਦੋ ਨੌਂ ਚਾਰ ਇੱਕ ਸੱਤ ਪੰਜ ਦੋ ਪੰਜ ਸੱਤ ਛੇ ਦੋ, ਇੰਡੀਆ ਦਾ ਸਾਡਾ ਨੰਬਰ ਹੈ। ਇਸ ਦੇ ਜ਼ਰੀਏ ਤੁਸੀਂ ਸਾਡੇ ਨਾਲ ਸਹਿਯੋਗ ਕਰ ਸਕਦੇ ਹੋ। ਜੇ ਗੱਲਬਾਤ ਵਧੀਆ ਲੱਗੇ ਇਹਨੂੰ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਲਾਈਕ ਕਰਨ ਨਾਲ ਵੀ ਬੈਨੀਫਿਟ ਮਿਲਦਾ ਹੈ। ਅਸੀਂ ਫੇਰ ਮਿਲਦੇ ਹਾਂ। ਰੱਬ ਰਾਖਾ, ਇਨਸਾਨੀਅਤ ਜਿੰਦਾਬਾਦ।